ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਉੱਥੇ ਹੀ ਗੱਲ ਕਰਾਂਗੇ। ਜ਼ਿਲ੍ਹਾ ਪਠਾਨਕੋਟ ਪਿੰਡ ਕੋਲੀਆਂ 'ਚ ਪਹੁੰਚੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਰਾਵੀ ਦਰਿਆ ਦੇ ਬਿਲਕੁਲ ਲਾਗੇ ਪਹੁੰਚੇ ਹਾਂ ਅਸੀਂ। ਬਿਲਕੁਲ ਰਾਵੀ ਦਰਿਆ ਨਾਲ ਦੱਸੇ ਨੇ ਤਸਵੀਰਾਂ 'ਚ, ਜਿੱਥੇ ਕਿ ਬਿਲਕੁਲ ਮਕਾਨ ਜਿਹੜਾ ਡਿੱਗ ਕੇ ਢਹਿ ਢਹਿ ਹੋ ਗਿਆ। ਪਰ ਜੇ ਗੱਲ ਕਰਾਂਗੇ, ਪਰ ਇਸ ਮਕਾਨ ਤੇ ਘਰ ਦੇ ਵਿੱਚ ਜਿਹੜਾ ਕੁਝ ਵੀ ਨਹੀਂ ਬਚਿਆ, ਪਰ ਇੱਕੋ ਚੀਜ਼ ਆ ਕਿ ਜਿਹੜੀ ਆਪਣੀ ਜਾਨ ਬਚਾ ਕੇ ਜ਼ਰੂਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਉਹਦੇ ਵਾਲੇ ਪਾਸੋਂ। ਬਿਲਕੁਲ ਜੀ, ਅਭੀ ਸੂਤਰਾਂ ਦੀ ਮੰਨੀਏ ਕਿਹਾ ਜਾਂਦਾ ਕਿ ਇਹ ਦਰਿਆ ਕਾਫੀ ਦੂਰ ਹੈਗਾ ਸੀ, ਪਰ ਜਿਹੜਾ ਪਾਣੀ ਦਾ ਵਹਾਅ ਨਾ ਹੋਣ ਨਾਲ ਜਿਹੜਾ ਬਿਲਕੁਲ ਇਹ ਪਿੰਡ ਪਾਸੇ ਜਿਹੜਾ ਦਰਿਆ ਵਧਣ ਨੂੰ ਵਧ ਚੁੱਕਿਆ, ਪਰ ਜਿੱਥੇ ਕਾਫੀ ਨੁਕਸਾਨ ਹੋਇਆ ਹੈ ਕਾਫੀ। ਤੇ ਅੱਗੇ ਗੱਲ ਕਰਾਂਗੇ ਕੋਲੀਆਂ ਪਿੰਡ ਦੀ, ਇੱਥੇ ਜਾਨੀ ਨੁਕਸਾਨ ਵੀ ਹੋਇਆ ਹੈ, ਪਰ ਹਜੇ ਵੀ ਉਹਦੀ ਪੁਸ਼ਟੀ ਜਿਹੜੇ ਅਧਿਕਾਰੀਆਂ ਪਾਸੋਂ ਨਹੀਂ ਕੀਤੀ ਗਈ। ਪਰ ਸਾਡੇ ਨਾਲ ਜਿੱਥੇ ਸਮਾਜ ਸੇਵਕ ਵੀ ਜੁੜ ਚੁੱਕੇ ਆ, ਜਿੱਥੇ ਲੋਕਾਂ ਨੂੰ ਇਹ ਟਾਈਮ ਟਾਈਮ ਸਿਰ ਜਿਹੜਾ ਪਾਣੀ ਦਾ, ਬਿਸਕੁਟ, ਚਾਹ, ਨਾਸ਼ਤਾ ਜਾਂ ਪਹੁੰਚਾਇਆ ਜਾਇਆ ਕਰਦਾ, ਉਹਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਰੋਕੀ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਦੀ ਇਹ ਬਾੜ੍ਹ ਆਈ ਹੈ? ਪਰ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਵੀ ਕਦੀ ਸੁਣਿਆ ਨਹੀਂ ਕਿ ਇੱਦਾਂ ਦਾ ਜਿਹੜਾ ਹਾਲਾਤ ਹੋਣਗੇ, ਜਿਹੜੇ ਹਾਲਾਤ ਇਸ ਸਮੇਂ ਪਿੰਡ ਕੋਲੀਆਂ ਦੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਬਿਲਕੁਲ ਜੀ, ਆਪਣੇ ਸ਼ਮੀ ਜੀ, ਬਹੁਤ ਜ਼ਿਆਦਾ ਕੁਦਰਤ ਦੀ ਜਿਹੜੀ ਮਾਰ ਹੈ ਉਹ ਜ਼ਿਲ੍ਹਾ ਪਠਾਨਕੋਟ ਔਰ ਪੂਰੇ ਪੰਜਾਬ ਦੇ ਵਿੱਚ ਹੀ ਪਈ ਹੈ, ਪਰ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪਠਾਨਕੋਟ ਨੂੰ ਇਹਦਾ ਬਹੁਤ ਵੱਡੀ ਕੁਆਂਟੀਟੀ ਦੇ ਸਾਹਮਣਾ ਕਰਨਾ ਪਿਆ। ਤੁਸੀਂ ਦੇਖ ਰਹੇ ਹੋ ਪਿੱਛੇ ਤਸਵੀਰਾਂ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਅਧੀਨ ਆਉਂਦੇ ਕਥਲੌਰ ਦੇ ਕੋਲ ਜਿਹੜੇ ਪਿੰਡ ਨੇ ਕੋਲੀਆਂ, ਪੰਮਾ ਪੋਲਾ ਔਰ ਦਤਿਆਲ ਵਗੈਰਾ, ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਉਹ ਮਾਲੀ ਔਰ ਜਾਨੀ ਦੋਵਾਂ ਤਰ੍ਹਾਂ ਦੇ ਨਾਲ ਨੁਕਸਾਨ ਹੋਇਆ। ਘਰਾਂ ਦੇ ਘਰ ਢਹਿ ਗਏ ਨੇ, ਬ੍ਰਿਕਸ਼ਾਂ ਦੇ ਬ੍ਰਿਕਸ਼ ਢਹਿ ਗਏ ਨੇ ਔਰ ਇਹ ਵੀ ਜਿਹੜੇ ਸੁਣਨ ਦੇ ਵਿੱਚ ਆ ਰਿਹਾ ਕਿ ਬਹੁਤ ਸਾਰੇ ਬੱਚੇ, ਲੇਡੀਜ਼ ਔਰ ਮੱਝਾਂ ਵਗੈਰਾ ਜਿਹੜੀਆਂ ਗੁੱਜਰ ਸਮੁਦਾਇ ਦੀਆਂ, ਉਹ ਵੀ ਵਹਿ ਗਈਆਂ ਨੇ। ਸੋ ਪ੍ਰਾਕ੍ਰਿਤਿਕ ਜਿਹੜੀ ਆਪਦਾ ਹੈ, ਇਹਨੂੰ ਨਹੀਂ ਰੋਕਿਆ ਜਾ ਸਕਦਾ। ਹਾਂਜੀ, ਤੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜਾ ਸਮਾਂ ਹੈ, ਇਹ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਪਰਮਾਤਮਾ, ਜਿਨ੍ਹਾਂ ਦੀ ਜਾਨੀ ਨੁਕਸਾਨ ਹੋਇਆ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ ਔਰ ਆਰਥਿਕ ਤੌਰ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਇਸ ਵੇਲੇ ਮੈਂ ਕਹਾਂਗਾ ਕਿ ਸਮਾਂ ਜਿਹੜਾ ਉਹ ਕਿਸੇ ਵੀ ਤਰ੍ਹਾਂ ਦੀ ਰਾਜਨੀਤੀ ਦਾ ਨਹੀਂ ਹੈ, ਬਲਕਿ ਇੱਕ ਉਹ ਸਮਾਂ ਹੈ ਜਿਸ ਸਮੇਂ ਦੇ ਵਿੱਚ ਹਰ ਇੱਕ ਲੋੜਵੰਦ ਦੀ ਜਿਹੜੀ ਆ ਉਹ ਹਰ ਇੱਕ ਪ੍ਰਾਣੀ ਨੂੰ, ਜਿਹੜਾ ਵੀ ਜਿਹਨੂੰ ਵੀ ਪ੍ਰਮਾਤਮਾ ਨੇ ਬਲ ਬਖਸ਼ਿਆ ਮਦਦ ਕਰਨ ਦਾ, ਉਹਨਾਂ ਨੂੰ ਜਿਹੜਾ ਉਹ ਮਦਦ ਕਰਨੀ ਚਾਹੀਦੀ ਹੈ।
ਪਰ ਰੋਕੀ ਜੀ, ਰੋਕੀ ਜੀ, ਜਿੱਥੇ ਤੁਸੀਂ ਕਿਹਾ ਕਿ ਰਾਜਨੀਤੀ ਦਾ ਸਮਾਂ ਨਹੀਂ ਹੈਗਾ, ਪਰ ਇਹ ਦੇਖਿਆ ਜਾਂਦਾ ਕਿ ਸੋਸ਼ਲ ਮੀਡੀਆ ਤੇ ਦੇਖਦੇ ਪਏ ਆ ਕਿ ਹਜੇ ਵੀ ਰਾਜਨੀਤੀ ਦੀ ਰੋਟੀਆਂ ਸੇਕੀਆਂ ਜਾ ਕਰਦੀਆਂ ਜੇ ਗੱਲ।
ਦੇਖੋ ਸ਼ਮੀ ਜੀ, ਮੇਰੇ ਹਿਸਾਬ ਦੇ ਨਾਲ ਜਿਹੜਾ ਇਹ ਸਮਾਂ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਸਮਾਂ ਜਿਹੜਾ ਰਾਜਨੀਤੀ ਕਰਨ ਦਾ ਨਹੀਂ ਹੈ। ਇਹ ਉਹ ਸਮਾਂ ਹੈ ਜਿਸ ਵੇਲੇ ਹਰ ਇੱਕ ਪੋਲੀਟੀਕਲ ਪਾਰਟੀ ਨੂੰ, ਹਰ ਇੱਕ ਰਾਜਨੀਤਿਕ ਪਾਰਟੀ ਨੂੰ ਇਕੱਠੇ ਹੋ ਕੇ ਬਿਨਾਂ ਕਿਸੇ ਸਰਕਾਰ ਦੇ ਹੋਰਡਿੰਗ ਤੋਂ, ਬਿਨਾਂ ਕਿਸੇ, ਮੈਂ ਕਹਾਂਗਾ ਕਿਸੇ ਪਾਰਟੀ ਦੇ ਬੈਨਰ ਥੱਲੇ, ਇਹ ਚੀਜ਼ਾਂ ਸਾਰੀਆਂ ਉੱਪਰ ਉੱਠ ਕੇ ਇਨਸਾਨੀਅਤ ਦਾ ਜਿਹੜਾ ਉਹ ਆਪਣਾ ਇਨਸਾਨੀਅਤ ਪ੍ਰਗਟ ਕਰੋ ਔਰ ਲੋੜਵੰਦ ਦੀ ਜਿੱਥੋਂ ਤੱਕ ਹੋ ਸਕਦਾ ਪਾਣੀ ਵਗੈਰਾ। ਅੱਜ ਹੀ ਸਾਡੇ ਨਾਲ ਸੁਧੀਰ ਮਹਾਜਨ ਵੀ ਨੇ ਸੁਜਾਨਪੁਰ ਤੋਂ, ਅਸੀਂ ਉਹਨਾਂ ਇਲਾਕਿਆਂ ਦਾ ਦੌਰਾ ਕੀਤਾ ਜਿਸ ਪੰਮੇ ਪੋਲੇ ਦੇ ਲਾਗੇ ਸਾਗੇ ਜਿਹੜੇ ਗੁੱਜਰ ਸਮੁਦਾਇ ਦੇ ਸੀਗੇ, ਜਿਨ੍ਹਾਂ ਤੱਕ ਅਜੇ ਤੱਕ ਪ੍ਰਸ਼ਾਸਨ ਔਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਔਰ ਕਾਫੀ ਨੁਕਸਾਨ ਜਿਹੜਾ ਉਹਨਾਂ ਦਾ ਜਿਹੜਾ ਹੋਇਆ ਹੋਇਆ। ਸੋ ਉਹਨਾਂ ਤੱਕ ਜਿਹੜਾ ਅਸੀਂ ਬਿਸਕਟ ਵਗੈਰਾ, ਪਾਣੀ ਵਗੈਰਾ, ਜੋ ਵੀ ਮੈਡੀਸਿਨ ਵਗੈਰਾ, ਜੋ ਵੀ ਪ੍ਰੋਵਾਈਡ ਸੰਸਥਾ ਵੱਲੋਂ ਹੈ, ਉਹ ਅਸੀਂ ਮਦਦ ਕਰ ਰਹੇ ਹਾਂ। ਔਰ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਵੀ ਇਹ ਸਮੇਂ ਦੇ ਉੱਪਰ ਹਰ ਇੱਕ ਦਾ ਜਿਹੜਾ ਲੋੜਵੰਦ ਦਾ ਸਾਥ ਦਿਓ ਜੀ।
ਜੀ, ਮੈਂ ਤੁਹਾਨੂੰ ਬਿਲਕੁਲ ਦੱਸਦਾ ਕਿ ਜਿੱਥੇ ਅਸੀਂ ਬਿਲਕੁਲ ਪਿੰਡ ਕੋਲੀਆਂ ਵਿੱਚ ਖੜੇ ਹਾਂ, ਜਿੱਥੇ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਹੀ ਕਰਦੇ ਪਏ ਹਾਂ, ਜਿਹੜਾ ਮਕਾਨ ਬਿਲਕੁਲ ਡਿੱਗ ਕੇ ਢਹਿ ਹੋ ਗਿਆ। ਪਰ ਸਾਡੇ ਨਾਲ ਇੱਥੇ ਕੁਝ ਹੋਰ ਵੀ ਲੋਕੀ ਜੁੜੇ ਆ, ਸੁਧੀਰ ਮਹਾਜਨ ਜੀ ਵੀ ਜੁੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹ ਵੀ ਇੱਕ ਸਮਾਜ ਸੇਵਕ ਹੈਗੇ ਆ, ਉਹ ਵੀ ਇਸ ਜਿਹੇ ਪਿੰਡਾਂ 'ਚ ਲੋਕਾਂ ਨੂੰ ਜਿਹੜੀ ਇੱਕ ਸੇਵਾ ਆਪਣੀ ਵੱਲੋਂ ਤੇ ਕਰੇ ਕਰਦੇ ਆ। ਹਾਂਜੀ ਸੁਧੀਰ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਆ ਇਹ ਕਹਿਰ ਜਾਂ ਕੁਦਰਤ ਦਾ ਕਹਿਰ ਹੋਇਆ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਕੁਦਰਤ ਦਾ ਕਹਿਰ ਹੈ, ਉਹਦੇ ਬਾਰੇ ਮੈਂ ਤੇ ਵਿਚਾਰ ਜ਼ਿਆਦਾ ਪ੍ਰਗਟ ਨਹੀਂ ਕਰਾਂਗਾ। ਵੀ ਸਾਡੇ ਰੋਕੀ ਮਹਿਰਾ ਨੇ ਜਿੱਦਾਂ ਦੱਸਿਆ, ਆਈ ਉਹ ਇਲਾਕਿਆਂ 'ਚ ਦੌਰਾ ਕੀਤਾ ਜਿੱਥੇ ਪ੍ਰਸ਼ਾਸਨ ਵੀ ਨਹੀਂ ਪਹੁੰਚ ਸਕਿਆ। ਚਲੋ, ਅਸੀਂ ਉਹਨਾਂ ਨੂੰ ਚਾਹੇ ਮੈਡੀਸਿਨ ਦੀ ਸੇਵਾ, ਚਾਹੇ ਪਾਣੀ ਦੀ ਸੇਵਾ, ਚਾਹੇ ਕੋਈ ਹੋਰ ਸੇਵਾ ਉਹਨਾਂ ਨੂੰ ਜਾ ਕੇ ਦਿੱਤੀ ਹੈ। ਬਾਕੀ ਮੈਂ ਹੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਸਾਰਿਆਂ ਨੂੰ ਬਲ ਬਖਸ਼ੇ ਤੇ ਆਪਣੀ ਕਿਰਪਾ ਬਣਾਏ ਰੱਖੇ ਕਿ ਅੱਗੋਂ ਤੋਂ ਇਹ ਕਹਿਰ ਨਾ ਹੋਏ ਜੋ ਜਾਨੀ ਮਾਲ ਦਾ ਨੁਕਸਾਨ ਹੋਏ। ਧੰਨਵਾਦ ਜੀ।
ਮੈਂ ਬਿਲਕੁਲ ਤੁਹਾਨੂੰ ਤਸਵੀਰਾਂ ਦੱਸਿਆ ਕਰਦਾ ਕਿ ਇਹ ਬਿਲਕੁਲ ਕੋਲੀਆਂ ਅੱਡਾ ਹੈਗਾ ਆ, ਜਿੱਥੇ ਕਿਹਾ ਜਾਂਦਾ ਕਿ ਦਰਿਆ ਕਾਫੀ ਦੂਰ ਹੈਗਾ ਸੀ, ਜਿਹੜਾ ਪਾਣੀ ਦਾ ਇੰਨਾ ਵਹਾਅ ਵਧਣ ਨਾਲ ਜਿਹੜਾ ਕਿ ਪਾਣੀ ਜਿਹੜਾ ਉਹ ਪਿੰਡ ਵਾਸਤੇ ਜਿਹੜਾ ਵੜਿਆ, ਪਰ ਜਿਹੜਾ ਮਕਾਨ ਡਿੱਗ ਕੇ ਢਹਿ ਹੋ ਗਏ ਆ, ਕਾਫੀ ਇੱਥੇ ਨੁਕਸਾਨ ਹੋਇਆ। ਪਰ ਜੇ ਇੱਥੇ ਗੱਲ ਕਰਾਂਗੇ, ਗੁੱਜਰ ਭਾਈਚਾਰਾ ਵੀ ਰਹਿੰਦੇ ਸੀ, ਪਰ ਉਹਨਾਂ ਦੀ ਕੀ ਕਿਹਾ ਜਾਂਦਾ ਕਿ ਉਹਨਾਂ ਦੀ ਜਿਹੜੇ ਬੱਚੇ ਦੀ ਤੇ ਬਾਕੀ ਨਹੀਂ ਲੱਭਦੇ ਪਏ ਹਜੇ ਤੱਕ। ਪ੍ਰਸ਼ਾਸਨ ਨੇ ਮੰਗ ਵੀ ਕੀਤੀ ਹੈ ਕਿ ਉਹਨਾਂ ਨੂੰ ਜੇ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਪਰ ਚਲੋ, ਉੱਥੇ ਹੀ ਜੇ ਗੱਲਬਾਤ ਇਸ ਪਿੰਡ ਵਾਸੀਆਂ ਨਾਲ ਵੀ ਕੀਤੀ ਗਈ ਹੈ, ਪਰ ਲੋਕਾਂ ਨਾਲ ਵੀ ਕੀਤੀ ਗਈ ਹੈ। ਪਰ ਇਹਦੇ ਗੱਲ ਜਿਹੜੀ ਤੁਹਾਡੇ ਨਾਲ ਅਪਡੇਟ ਜਿਹੜੀ ਕੋਈ ਨਵੀਂ ਆਏਗੀ, ਤੁਹਾਡੇ HULCHAL PUNJAB ਦੇ ਉੱਪਰ ਜ਼ਰੂਰ ਸ਼ੇਅਰ ਕਰਾਂਗੇ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.